ਨੀ ਭੈਣੇ, ਮੇਰੀ ਦੋਹਤੀ ਦਾ ਵਿਆਹ ਹੈਗਾ, ਤੂੰ ਆਉਣਾ ਗਾ, ਆਪਾਂ ਨਾਨਕਸਰ ਕੋ ਚੱਲਾਂਗੇ।
ਹਾਂ, ਕੋਈ ਨਾ ਭੈਣੇ, ਚੱਲ ਵੜੂੰਗੀ।
ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ।
ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ।
ਮੈਂ ਤੁਹਾਡੀ ਵੀਡੀਓ ਦੇਖੀ ਜਿਹ 'ਚ ਤੁਸੀਂ ਕਹਿੰਦੇ ਸਾਡਾ ਭਰਾ ਹੈ ਨਹੀਂ।
ਜਦੋਂ ਰੱਖੜੀ ਦਾ ਤਿਉਹਾਰ ਹੁੰਦਾ ਨਾ, ਮਤਲਬ ਉਦੋਂ ਐਂ ਜਿਹਾ ਹੁੰਦਾ ਵੀ ਕਾਸ਼ ਸਾਡੇ ਵੀ ਭਰਾ ਹੋਵੇ, ਅਸੀਂ ਵੀ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨੀਏ। ਜਿਹੜੀਆਂ ਸਾਡੀਆਂ ਚਾਚੀਆਂ ਤਾਈਆਂ, ਉਹ ਮਤਲਬ ਆਪਣੇ ਮੁੰਡੇ ਦੀ ਰੱਖੜੀ ਬਣਵਾ ਕੇ ਸਾਥੋਂ ਰਾਜ਼ੀ ਨਹੀਂ, ਮਤਲਬ ਹੋਰ ਕੁੜੀਆਂ ਤੋਂ ਬਣਵਾਉਂਦੇ ਆ। ਉਹ ਰੱਖੜੀ ਬਣਵਾ ਕੇ ਸਟੇਟਸ ਲਾਉਂਦੇ ਹੈਗੇ ਅਤੇ ਵੀ ਜੋ ਸਟੇਟਸ ਲਾਉਂਦੇ ਆ ਵੀ ਚਲੋ ਰੱਖੜੀ ਬਣਵਾਉਣੀ ਆ ਬਣਵਾ ਲਓ, ਪਰ ਸਾਡੇ ਜ਼ਖਮਾਂ ਨੂੰ ਭਰਨ ਦੀ ਬਜਾਏ ਛੇੜੋ ਤਾਂ ਨਾ।
ਕਿ ਨਿੱਕੇ ਨਿੱਕੇ ਜਦੋਂ ਬੱਚੇ ਦੇਖਦੇ ਆ ਆਪਣੇ ਆਲੇ ਦੁਆਲੇ ਹਨਾ, ਭਰਾਵਾਂ ਦੇ ਰੱਖੜੀ ਬੰਨੀ ਜਾਂਦੀ ਆ, ਤਾਂ ਕਿਤੇ ਨਾ ਕਿਤੇ ਮਨ ਇਹਨਾਂ ਭੈਣਾਂ ਦਾ ਦੁਖਦਾ ਵਾ। ਸੋ ਤੁਸੀਂ ਰੋਣਾ ਨਹੀਂ।
ਚੌਹਾਂ ਸਾਲਾਂ ਦੀ ਸੀ ਸਾਰੀ, ਨਿਕਲੀ ਮਾਂ ਵਰਗੀ ਸਚਿਆਰੀ, ਚੁੱਕ ਲਈ ਘਰ ਦੀ ਜ਼ਿੰਮੇਵਾਰੀ, ਮੰਨ ਕੇ ਧੀ ਦਿਆਂ ਕਰਮਾਂ ਨੂੰ, ਧੀ ਦਿਆਂ ਕਰਮਾਂ ਨੂੰ। ਜਿਉਂਦੇ ਸਾਰੀ ਪੁੱਤ ਵੱਖ ਹੋ ਗਏ, ਬਾਪੂ ਰੋਂਦਾ ਏ ਕਰਮਾਂ ਨੂੰ, ਰੋਂਦਾ ਏ ਕਰਮਾਂ ਨੂੰ।
ਧੀਆਂ ਮੰਨਦੇ ਹੋ ਵੀ ਪੁੱਤਾਂ ਵਾਂਗੂ ਅੱਜ ਨਾਮ ਰੋਸ਼ਨ ਕਰ ਰਹੀਆਂ ਪੂਰਾ?
ਹਾਂ ਜੀ, ਪੁੱਤਾਂ ਵਾਂਗੂ ਰੱਖੇ ਜੀ ਮੈਂ ਤਾਂ।
ਹੂੰ
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਜੀ ਵੀ ਆਪਣੇ ਮੁੰਡਾ ਹੋਵੇ।
ਸਾਰਾ ਕੰਮ ਕਰਦੀਆਂ ਗੇ, ਪੜ੍ਹਦੀਆਂ ਵੀ, ਅਸੀਂ ਗੁਰਦੁਆਰੇ ਵੀ ਜਾਂਦੀਆਂ ਗੀਆਂ, ਮਾਂ ਬਾਪ ਦੀ ਸੇਵਾ ਵੀ ਕਰਦੀਆਂ ਗੀਆਂ।
ਹੂੰ ਹੂੰ
ਅਤੇ ਅਸੀਂ ਆਪਣੇ ਮਨ ਵਿੱਚ ਇਹ ਸੋਚ ਰੱਖਿਆ ਕਿ ਅਸੀਂ ਆਪਣੇ ਮੰਮਾ ਡੈਡੀ ਦਾ ਨਾਂ ਰੋਸ਼ਨ ਕਰਨਾ, ਆਪਣੇ ਪੈਰਾਂ 'ਤੇ ਆਪ ਕਾਮਯਾਬ ਹੋ ਕੇ ਦਿਖਾਉਣਾ ਸੀ।
ਏਕ ਓੰਕਾਰ ਸਤਿਗੁਰ ਪ੍ਰਸਾਦਿ, ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਨ ਹੋਈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਤੇ ਦੀਦੀ ਜੀ ਸਾਡੀ ਇੰਟਰਵਿਊ ਲੈਣ ਆਏ ਆ ਅਤੇ ਬਹੁਤ ਵਧੀਆ ਜੀ ਦੀਦੀ ਜੀ, ਅਤੇ ਅਸੀਂ ਇਹਦੇ ਵਾਸਤੇ ਇਹਨਾਂ ਵਾਸਤੇ ਬਹੁਤ ਕੁਝ ਬਣਾਇਆ ਗਾ ਅਤੇ ਮਤਲਬ ਦੀਦੀ ਜੀ ਦਾ ਧੰਨਵਾਦ, ਮਤਲਬ ਜਿਹੜੀ ਸਾਡੀ ਇੰਟਰਵਿਊ ਲੈਣ ਆਏ ਆ।
ਕਹਿੰਦੇ ਨੇ ਧੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ, ਪਰ ਜਦੋਂ ਉਹ ਧੀਆਂ ਕੁਝ ਚੰਗਾ ਕਰਦੀਆਂ ਲੋਕ ਦੇਖਦੇ ਨੇ ਤਾਂ ਦੁਆਵਾਂ ਵੀ ਦਿੰਦੇ ਨੇ ਤੇ ਉਹਨਾਂ ਧੀਆਂ ਨੂੰ ਖੂਬ ਸ਼ੇਅਰ ਵੀ ਕਰਦੇ ਨੇ। ਦੋ ਧੀਆਂ ਸੋਸ਼ਲ ਮੀਡੀਆ ਤੇ ਤੁਸੀਂ ਦੇਖੀਆਂ ਹੋਣਗੀਆਂ ਜਿਹੜੀਆਂ ਕਾਫੀ ਜ਼ਿਆਦਾ ਫੇਮਸ ਨੇ, ਹਰ ਕੋਈ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਗੱਲ ਕਰਦਾ ਤੇ ਧੀਆਂ ਵੀ ਹਰ ਇੱਕ ਨੂੰ ਜੀ ਜੀ ਕਹਿ ਕੇ ਬੋਲਦੀਆਂ ਨੇ। ਉਹੀ ਏਕਮਦੀਪ ਕੌਰ, ਉਹੀ ਮਹਿਕਦੀਪ ਕੌਰ ਸਾਡੇ ਨਾਲ ਮੌਜੂਦ ਆ। ਸੋ ਖਾਸ ਅਸੀਂ ਇਹਨਾਂ ਦੇ ਘਰ ਦੇ ਵਿੱਚ ਮੌਜੂਦ ਆ, ਇਹਨਾਂ ਦੇ ਪਿੰਡ ਪਹੁੰਚੇ ਆ। ਸੋ Daily Post Punjabi ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕਿਵੇਂ ਲੱਗ ਰਿਹਾ ਹੈ?
ਜੀ ਬਹੁਤ ਅੱਛਾ।
ਕੀ ਨਾਮ ਹੈ ਤੁਹਾਡਾ?
ਮਹਿਕਦੀਪ ਕੌਰ।
ਤੇ ਤੁਹਾਡਾ?
ਏਕਮਦੀਪ ਕੌਰ।
ਅੱਛਾ, ਤੇ ਸ਼ੁਰੂਆਤ ਜਿਹੜੀ ਆ ਤੁਸੀਂ ਘਰ ਦੇ ਵਿੱਚੋਂ ਜਿੱਦਾਂ ਵੀਡੀਓ ਬਣਾਉਣ ਦੀ ਕੀਤੀ ਸੀ, ਲੱਗਦਾ ਸੀ ਕਿ ਹੁਣ ਸਾਡੇ ਇੰਟਰਵਿਊ ਹੋਣਗੇ, ਅਸੀਂ ਇੰਨੀਆਂ ਵਾਇਰਲ ਹੋ ਜਾਵਾਂਗੀਆਂ, ਅਸੀਂ ਇੰਨੀਆਂ ਫੇਮਸ ਹੋ ਜਾਵਾਂਗੀਆਂ, ਸੋਚਿਆ ਸੀ ਕਦੇ ਮਨ ਦੇ ਵਿੱਚ?
ਨਾ ਜੀ।
ਹੁਣ ਕਿੱਦਾਂ ਕੀ ਲੱਗ ਰਿਹਾ ਹੁਣ?
ਸਾਨੂੰ ਹੁਣ ਜੀ ਐਂ ਲੱਗਦਾ ਵੀ ਹੈ ਨਾ ਜੀ, ਵੀ ਹੈ ਨਾ ਸਾਡੀ ਇੰਟਰਵਿਊ ਹੋ ਗਈ।
ਹੁਣ ਲੱਗਦਾ ਕਿ ਅਸੀਂ ਵਾਇਰਲ ਹੋ ਗਏ?
ਹਾਂਜੀ।
ਕਿੱਦਾਂ ਪਤਾ ਲੱਗਾ ਵਾਇਰਲ ਹੋ ਗਏ?
ਜੀ, ਜਦੋਂ ਸਾਡੀ ਇੰਟਰਵਿਊ ਹੋਣ ਲੱਗੀ ਜੀ।
ਅੱਛਾ, ਤੇ ਲੋਕ ਤੁਹਾਨੂੰ ਫਿਰ ਥੱਲੇ ਮੈਂ ਦੇਖਿਆ ਬੜੇ ਕਮੈਂਟ ਆਉਂਦੇ ਆ ਹਨਾ, ਲੋਕ ਬੜੇ ਤੁਹਾਨੂੰ ਪਿਆਰ ਕਰਦੇ ਆ, ਬੜੀਆਂ ਤੁਹਾਨੂੰ ਦੁਆਵਾਂ ਦਿੰਦੇ ਆ, ਦੇਖ ਕੇ ਚੰਗਾ ਲੱਗਦਾ ਹੁੰਦਾ?
ਹਾਂਜੀ।
ਅੱਛਾ, ਮੈਨੂੰ ਇਹ ਦੱਸੋ ਤੁਸੀਂ ਕਰਦੀਆਂ ਇਦਾਂ ਦਾ ਕੀ ਹੋ ਕਿ ਲੋਕਾਂ ਨੂੰ ਤੁਸੀਂ ਇੰਨਾ ਪਿਆਰ, ਮਤਲਬ ਇੰਨਾ ਜ਼ਿਆਦਾ ਪਸੰਦ ਆਉਂਦੀ ਆ ਉਹ ਜਿਹੜੇ ਤੁਹਾਨੂੰ ਦੇਖ ਰਹੇ ਉਹਨਾਂ ਨੂੰ ਤੁਸੀਂ ਦੱਸਣਾ ਕੀ ਇਦਾਂ ਦਾ ਸਪੈਸ਼ਲ ਕਰਦੇ ਹੋ?
ਵੀ ਜੀ ਵੀ ਹੈ ਨਾ ਅਸੀਂ ਦੂਜੀਆਂ ਕੁੜੀਆਂ ਨੂੰ ਸਿੱਖਿਆ ਦਿੰਦੀਆਂ ਗੀਆਂ ਵੀ ਤੁਸੀਂ ਵੀ ਹੈ ਨਾ ਇੱਦਾਂ ਦੇ ਕਰੋ, ਵੀ ਲੋਕਾਂ ਨੂੰ ਵਧੀਆ ਸਿੱਖਿਆ ਦੇਵੇ। ਮਤਲਬ ਅਸੀਂ ਕੁੜੀਆਂ ਨੂੰ ਅੱਗੇ ਮਤਲਬ ਅੱਗੇ ਦੱਸਦੀਆਂ ਗੀਆਂ ਵੀ ਤੁਸੀਂ ਵੀ ਆਪਣੇ ਮਾਂ ਬਾਪ ਦਾ ਇਸ ਤਰੀਕੇ ਨਾਲ ਨਾਂ ਰੌਸ਼ਨ ਕਰੋ।
ਕਿਸ ਤਰੀਕੇ ਦੇ ਨਾਲ ਰੋਸ਼ਨ ਕਰਨ?
ਵੀ ਮਤਲਬ ਕੰਮ ਵਗੈਰਾ ਕਰੋ, ਆਪਣੇ ਮਾਂ ਬਾਪ ਤੋਂ ਕੰਮ ਸਿੱਖੋ, ਆਪਣੇ ਮਾਂ ਬਾਪ ਦੀ ਗੱਲ ਮੰਨੋ ਅਤੇ ਪੜ੍ਹੋ ਅਤੇ ਲਿਖੋ ਅਤੇ ਫਿਰ ਆਪਣੇ ਮਾਂ ਬਾਪ ਦਾ ਨਾਮ ਰੌਸ਼ਨ ਕਰੋ। ਜਿੱਥੇ ਆਪਣਾ ਮਾਂ ਬਾਪ ਕੰਮ ਆ ਜਾਊ, ਉੱਥੇ ਕੋਈ ਕੰਮ ਨਹੀਂ ਆਉਂਦਾ।
ਦੇਖਿਆ ਤੁਸੀਂ, ਸਿਆਣੀਆਂ ਗੱਲਾਂ ਦੇ ਨਾਲ ਹੀ ਲੋਕਾਂ ਨੂੰ ਵੀ ਬੜਾ ਪਿਆਰ ਇਹਨਾਂ ਦੀਆਂ ਗੱਲਾਂ ਤੇ ਕਰਦੇ ਆ। ਤੁਸੀਂ ਸੋਚਿਆ, ਤੁਸੀਂ ਘਰਦਿਆਂ ਦੀ ਗੱਲ ਮੰਨਦੇ ਹੋ, ਮੰਮੀ ਡੈਡੀ ਦੀ?
ਹਾਂਜੀ।
ਘਰ ਦੇ ਵਿੱਚ ਕੌਣ ਕੌਣ ਆ?
ਡੈਡੀ ਅਤੇ ਬਸ ਅਸੀਂ ਸਿਰਫ ਦੋ ਭੈਣਾਂ।
ਅੱਛਾ, ਮੈਂ ਤੁਹਾਡੀ ਵੀਡੀਓ ਦੇਖੀ ਜਿਹ 'ਚ ਤੁਸੀਂ ਕਹਿੰਦੇ ਸਾਡਾ ਭਰਾ ਹੈ ਨਹੀਂ, ਹਨਾ, ਤੇ ਕਿਸ ਤਰੀਕੇ ਦੇ ਨਾਲ ਤੁਸੀਂ ਇੱਕ ਖਿਡੌਣੇ ਜਿਹੇ ਨੂੰ ਲੈ ਕੇ, ਮੈਂ ਤੁਹਾਨੂੰ ਦੇਖਿਆ ਤੁਸੀਂ ਕਿੰਨਾ ਪਿਆਰ ਕਰਦੇ ਹੋ, ਮੈਂ ਤਾਂ ਇਹਨੂੰ ਰੋਜ਼ ਨਵਾਉਂਦੀ ਹਾਂ, ਮੈਂ ਇੱਦਾਂ ਵਾਂ। ਭਰਾ ਦੀ ਕਮੀ ਜ਼ਿੰਦਗੀ 'ਚ ਫੀਲ ਹੁੰਦੀ ਆ? ਸੋਚਦੇ ਹੋ ਭਰਾ ਮੇਰਾ ਹੋਣਾ ਚਾਹੀਦਾ ਸੀ?
ਹਾਂਜੀ।
ਇੱਦਾਂ ਕਿਉਂ?
ਮਤਲਬ ਜੀ ਜਦੋਂ ਰੱਖੜੀ ਦਾ ਤਿਉਹਾਰ ਹੁੰਦਾ ਨਾ, ਮਤਲਬ ਉਦੋਂ ਐਂ ਜਿਹੇ ਹੁੰਦਾ ਵੀ ਕਾਸ਼ ਸਾਡੇ ਵੀ ਭਰਾ ਹੋਵੇ, ਅਸੀਂ ਵੀ ਆਪਣੇ ਭਰਾ ਦੇ ਗੁੱਟ 'ਤੇ ਰੱਖੜੀ ਬੰਨੀਏ, ਕਿਉਂਕਿ ਜਦੋਂ ਸਾਰੀਆਂ ਕੁੜੀਆਂ ਆਪਣੇ ਆਪਣੇ ਭਰਾਵਾਂ ਦੇ ਗੁੱਟ 'ਤੇ ਰੱਖੜੀ ਬੰਨ੍ਹਦੀਆਂ, ਸਾਨੂੰ ਵੀ ਐਂ ਹੁੰਦਾ ਸੀ ਵੀ ਸਾਡੇ ਭਰਾ ਦੇ ਗੁੱਟ 'ਤੇ ਰੱਖੜੀ ਬੰਨੀਏ।
ਦੇਖਿਆ ਜਦੋਂ ਕਮੈਂਟ ਤੁਹਾਨੂੰ ਆਉਂਦੇ ਆ ਕਿੰਨੇ ਸਾਰੇ ਕਿ ਹਨਾ ਮੈਂ ਤੁਹਾਡਾ ਭਰਾ ਵਾਂ, ਕੀ ਕਹਿੰਦੇ ਆ ਫਿਰ ਲੋਕ?
ਵੀ ਮੈਂ ਤੁਹਾਡਾ ਭਰਾ ਗਾ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਤੁਹਾਡੇ ਵੀਰ ਹਾਂ ਰੱਖੜੀ ਵਾਲੇ, ਅਸੀਂ ਤੁਹਾਥੋਂ ਰੱਖੜੀ ਬੰਨਵਾ ਕੇ ਲੈ ਕੇ ਜਾਵਾਂਗੇ।
ਭਰਾ ਦੀ ਗੱਲ ਸੁਣ ਕੇ ਥੋੜਾ ਮਨ ਭਾਵੁਕ ਹੋ ਜਾਂਦਾ ਵਾ?
ਹਾਂਜੀ।
ਇੰਨਾ ਪਿਆਰ ਕਰਦੇ ਹੋ ਕਿ ਮੇਰਾ ਭਰਾ ਹੋਵੇ?
ਹਾਂਜੀ।
ਅੱਛਾ, ਚਾਚੇ ਤਾਏ ਦੇ ਨਹੀਂ ਰੱਖੜੀ ਬੰਨ੍ਹਦੇ ਕਿ ਚੱਲ ਉਹ ਵੀ ਭਰਾ ਵਾ? ਚਾਚੇ ਤਾਏ ਹੈਗੇ, ਉਹਨਾਂ ਦੇ ਬੱਚੇ ਹੈਗੇ ਆ?
ਹਾਂਜੀ ਹੈਗੇ, ਪਰ ਜੀ ਉਹਨਾਂ ਨੇ ਸਾਨੂੰ ਅੱਜ ਤੱਕ ਐਂ ਨਹੀਂ ਆਖਿਆ ਵੀ ਅਸੀਂ ਤੁਹਾਡੇ ਭਰਾ ਗੇ। ਮਤਲਬ ਚਲੋ ਹੈ ਨਾ ਉਹ ਤਾਂ ਨਿਆਣੇ ਹੈਗੇ, ਜਿਹੜੀਆਂ ਸਾਡੀਆਂ ਚਾਚੀਆਂ ਤਾਈਆਂ ਉਹ ਮਤਲਬ ਆਪਣੇ ਮੁੰਡੇ ਦੀ ਰੱਖੜੀ ਬੰਨਵਾ ਕੇ ਸਾਥੋਂ ਰਾਜੀ ਨਹੀਂ, ਮਤਲਬ ਹੋਰ ਕੁੜੀਆਂ ਤੋਂ ਬਣਵਾਉਂਦੇ ਆ। ਚਲੋ ਆਪਾਂ ਮੰਨੀਏ ਵੀ ਉਹਨਾਂ ਦੇ ਵੀ ਚਲੋ ਭਰਾ ਨਹੀਂ ਹੋਣਾ ਹੈ ਨਾ, ਅਤੇ ਮਤਲਬ ਰੱਖੜੀ ਬੰਨਵਾ ਕੇ ਸਟੇਟਸ ਲਾਉਂਦੇ ਹੈਗੇ, ਅਤੇ ਵੀ ਜੋ ਸਟੇਟਸ ਲਾਉਂਦੇ ਆ ਵੀ ਚਲੋ ਰੱਖੜੀ ਬਣਵਾਉਣੀ ਆ ਬਣਵਾ ਲਓ, ਪਰ ਸਾਡੇ ਜ਼ਖਮਾਂ ਨੂੰ ਭਰਨ ਦੀ ਬਜਾਏ ਛੇੜੋ ਤਾਂ ਨਾ।
ਹਾਂ ਮੇਰੀ ਬੱਚੀ, ਦੇਖ ਲਓ ਤੁਸੀਂ ਕਿੰਨੀ ਇਮੋਸ਼ਨਲ ਹੋ ਗਈ ਹੈ। ਰੋਣਾ ਨਹੀਂ, ਰੋਣਾ ਨਹੀਂ, ਭਾਵੁਕ ਹੋ ਗਈ ਥੋੜਾ। ਕਹਿੰਦੀ ਚਾਚੇ ਤਾਏ, ਤੁਹਾਨੂੰ ਵੀ ਪਤਾ ਕਿ ਅੱਜ ਦੇ ਸਮੇਂ ਦੇ ਵਿੱਚ ਚਾਚੇ ਤਾਏ ਹੁੰਦੇ ਆ, ਪਰ ਕਈ ਵਾਰ ਇਹ ਰਿਸ਼ਤੇ ਉੱਦਾਂ ਦੇ ਹੁਣ ਨਹੀਂ ਰਹੇ, ਅੱਜ ਦਾ ਸਮਾਂ ਬਦਲ ਗਿਆ। ਸੋ ਨਹੀਂ ਪੁੱਤ, ਰੋਣਾ ਕਾਹਤੇ ਆ? ਮਾਂ ਵੀ ਰੋਣ ਲੱਗ ਗਈ। ਨਹੀਂ ਨਹੀਂ ਨਹੀਂ, ਰੋਣਾ ਨਹੀਂ ਆ, ਭਰਾ ਰੱਬ ਜ਼ਰੂਰ ਦਊਗਾ, ਠੀਕ ਆ? ਸਾਰੇ ਵੀਰੇ ਜਿਹੜੇ ਦੇਖ ਰਹੇ ਆ ਉਹ ਸਾਰੇ ਭਰਾ ਹੀ ਆ। ਦੋਨੇ ਭੈਣਾਂ ਰੋਣ ਲੱਗ ਗਈਆਂ। ਨਾ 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 ਪੁੱਤ, ਰੋਣਾ ਨਹੀਂ, ਸਾਰੇ ਭਰਾ ਵਾ। ਬਹੁਤ ਇਮੋਸ਼ਨਲ ਵਾਲੀ ਚੀਜ਼ ਆ ਕਿ ਨਿੱਕੇ ਨਿੱਕੇ ਜਦੋਂ ਬੱਚੇ ਦੇਖਦੇ ਆ ਆਪਣੇ ਆਲੇ ਦੁਆਲੇ, ਹਨਾ, ਭਰਾਵਾਂ ਦੇ ਰੱਖੜੀ ਬੰਨੀ ਜਾਂਦੀ ਆ, ਤਾਂ ਕਿਤੇ ਨਾ ਕਿਤੇ ਮਨ ਇਹਨਾਂ ਭੈਣਾਂ ਦਾ ਦੁਖਦਾ ਵਾ। ਸੋ ਤੁਸੀਂ ਰੋਣਾ ਨਹੀਂ ਆ, ਸਾਰੇ ਤੁਹਾਨੂੰ ਦੇਖ ਰਹੇ ਆ, ਹਨਾ, ਹੰਝੂ ਪੂੰਝੋ, ਦੇਖ ਰਹੇ ਆ, ਉਹ ਸਾਰੇ ਤੁਹਾਡੇ ਵੀਰ ਵਾ, ਠੀਕ ਆ? ਤੁਸੀਂ ਹੁਣ ਬਹੁਤ ਲੋਕ ਤੁਹਾਨੂੰ ਪਿਆਰ ਕਰਦੇ ਆ। ਮੈਨੂੰ ਦੱਸੋ ਤੁਸੀਂ ਘਰ ਦੇ ਵਿੱਚ, ਰੋਣਾ ਨਹੀਂ ਆ, ਆਪਾਂ ਕੋਈ ਹੋਰ ਗੱਲ ਕਰਦੇ ਆ। ਮੈਨੂੰ ਦੱਸੋ ਤੁਸੀਂ ਘਰ ਦੇ ਵਿੱਚ ਕੀ ਕੀ ਕੰਮ ਕਰਦੇ ਹੋ? ਰੋਟੀ ਪਾਣੀ ਪਕਾਉਂਦੇ ਹੋ?
ਹਾਂਜੀ।
ਹੈਂ, ਸਾਰਾ ਕੰਮ ਕਰ ਲੈਂਦੇ ਹੋ? ਕੀ ਕੀ ਖਾਂਦੇ ਹੋ? ਮੇਰੇ ਲਈ ਕੀ ਬਣਾਇਆ ਤੁਸੀਂ?
ਜੀ ਮਟਰ ਪਨੀਰ।
ਹਾਏ, ਮੇਰੇ ਲਈ ਮਟਰ ਪਨੀਰ ਬਣਾਇਆ ਤੁਸੀਂ। ਸਾਰਾ ਕੰਮ ਕਰ ਲੈਂਦੇ ਹੋ? ਮਟਰ ਪਨੀਰ ਬਣਾਉਣਾ ਆਉਂਦਾ ਵਾ? ਕਿੱਦਾਂ ਬਣਾਈਦਾ?
ਹਾਂਜੀ।
ਕਿੱਦਾਂ ਬਣਾਈਦਾ?
ਜੀ, ਮੇਰੀ ਭੈਣ ਨੂੰ ਪਤਾ।
ਹੈ, ਤੁਸੀਂ ਬਣਾਉਂਦੇ ਹੋ?
ਜੀ, ਸਭ ਤੋਂ ਪਹਿਲਾਂ ਤੜਕਾ ਤਿਆਰ ਕਰੀਦਾ, ਗੰਢੇ ਵਗੈਰਾ ਤੜਕ ਕੇ, ਅਤੇ ਉਸ ਤੋਂ ਬਾਅਦ ਮਤਲਬ ਜਦੋਂ ਸਾਰਾ ਮਸਾਲਾ ਤਿਆਰ ਹੋ ਜਾਂਦਾ ਅਤੇ ਉਹਦੇ ਵਿੱਚ ਪਾਣੀ ਪਾ ਦਿਉ।
ਹੂੰ ਹੂੰ
ਪਾਣੀ ਪਾਉਣ ਤੋਂ ਬਾਅਦ ਮਟਰ ਸੁੱਟ ਦਿਉ। ਉਸ ਤੋਂ ਬਾਅਦ ਸਭ ਤੋਂ ਲਾਸਟ 'ਤੇ ਪਨੀਰ ਸੁੱਟ ਦਿਉ ਅਤੇ ਉਸ ਤੋਂ ਬਾਅਦ ਧਨੀਆ ਪਾ ਦਿਉ।
ਹੂੰ। ਸੋ ਇਹਨਾਂ ਭੈਣਾਂ ਨੂੰ ਬਹੁਤ ਹਰ ਕੋਈ ਪਿਆਰ ਦਿੰਦਾ ਵਾ। ਸੋ ਅੱਜ ਦਾ ਮੋਟਿਵ ਵੀ ਇਹਨਾਂ ਦੇ ਕੋਲ ਇੱਥੇ ਪਹੁੰਚਣ ਦਾ ਇਹੀ ਸੀ। ਇੱਕ ਤਾਂ ਪਿੰਡ ਇਹਨਾਂ ਦਾ ਬਹੁਤ ਦੂਰ ਆ, ਮੈਨੂੰ ਲੱਗਦਾ ਹੈ ਕਿ ਇੰਨੇ ਕੁ ਜ਼ਿਆਦਾ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿੰਦਾ ਵਾ, ਹਨਾ, ਕਿਸ ਤਰੀਕੇ ਦੇ ਨਾਲ ਸਕੂਲਾਂ ਦੇ ਵਿੱਚ ਇਹ ਬੱਚੇ ਬੜੀ ਮਿਹਨਤ ਕਰਕੇ ਪੜ੍ਹਦੇ ਆ। ਇਹਨਾਂ ਦੇ ਫਾਦਰ ਆ, ਇਹਨਾਂ ਦੇ ਮਦਰ ਆ, ਪਾਪਾ ਬਹੁਤ ਮਿਹਨਤ ਕਰਕੇ ਇਹਨਾਂ ਨੂੰ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਉਂਦੇ ਆ ਤੇ ਕੁੜੀਆਂ ਪੜ੍ਹਾਈ ਦੇ ਵਿੱਚ ਵੀ ਬਹੁਤ ਮਿਹਨਤ ਕਰਦੀਆਂ। ਬਹੁਤ ਲੋਕ ਥੱਲੇ ਕਮੈਂਟ ਕਰਦੇ ਆ ਕਿ ਤੁਸੀਂ ਜਿਹੜਾ ਹਨਾ ਬਹੁਤ ਵਧੀਆ ਸਿਆਣੀਆਂ ਕੁੜੀਆਂ ਹੋ, ਤੁਸੀਂ ਨਾਲ ਨਾਲ ਕੰਮ ਵੀ ਘਰ ਦਾ ਕਰਦੇ ਹੋ, ਮੰਮੀ ਦੇ ਨਾਲ ਹੈਲਪ ਵੀ ਕਰਵਾਉਂਦੇ ਹੋ, ਸਾਡੇ ਧੀਆਂ ਪੁੱਤ ਇੱਦਾਂ ਦੇ ਨਹੀਂ ਆ। ਸੋ ਪਿਤਾ ਜੀ ਮੌਜੂਦ ਆ, ਤੁਸੀਂ ਵੀ ਭਾਵੁਕ ਹੋ ਗਏ ਹਨਾ, ਸਾਰਾ ਪਰਿਵਾਰ ਹੀ ਭਾਵੁਕ ਹੋ ਗਿਆ। ਤੇ ਲੱਗਦਾ ਨਹੀਂ ਕਿ ਧੀਆਂ ਮੇਰੀਆਂ ਪੁੱਤਾਂ ਦੇ ਸਮਾਨ ਵਾ, ਕੋਈ ਐਨੀ ਲੋੜ ਨਹੀਂ ਹੈਗੀ ਮੁੰਡੇ ਦੀ, ਬਹੁਤ ਆ ਮੇਰੀਆਂ ਧੀਆਂ।
ਨਹੀਂ ਲੋੜ ਜੀ, ਲੋੜ ਨਹੀਂ ਜੀ ਮੁੰਡੇ ਦੀ ਮੈਨੂੰ, ਧੀਆਂ ਰੱਖਣੀਆਂ ਜੀ ਮੈਂ ਦੋ।
ਹੂੰ ਹੂੰ ਹੂੰ। ਧੀਆਂ ਮੰਨਦੇ ਹੋ ਵੀ ਪੁੱਤਾਂ ਵਾਂਗੂ ਅੱਜ ਨਾਮ ਰੋਸ਼ਨ ਕਰ ਰਹੀਆਂ ਪੂਰਾ।
ਹਾਂ ਜੀ, ਪੁੱਤਾਂ ਵਾਂਗੂ ਰੱਖੀਆਂ ਜੀ ਮੈਂ ਤਾਂ।
ਹੂੰ।
ਮੈਂ ਤਾਂ ਕਦੇ ਸੋਚਿਆ ਹੀ ਨਹੀਂ ਜੀ ਵੀ ਆਪਣੇ ਮੁੰਡਾ ਹੋਵੇ।
ਭਾਵੁਕ ਕਾਹਤੇ ਹੋ ਜਾਂਦੀਆਂ ਭਰਾ ਦੀ ਗੱਲ ਸੁਣ ਕੇ, ਇੰਨਾ ਭਾਵੁਕ ਹੋ ਗਈਆਂ?
ਬਸ ਊਂ ਹੀ ਹੋ ਜਾਂਦੀਆਂ ਜੀ ਇਹ।
ਮੈਂ ਦੇਖਿਆ ਵੀਡੀਓਜ਼ ਦੇ ਵਿੱਚ ਕਹਿੰਦੀਆਂ ਰਹਿੰਦੀਆਂ ਸਾਡਾ ਵੀਰ ਹੈ ਨਹੀਂ, ਸਾਨੂੰ ਵੀਰ ਦੇ ਦਿਓ, ਹੈ ਇੱਦਾਂ ਕਰਦੀਆਂ ਸ਼ੁਰੂ ਤੋਂ ਇਹਨਾਂ ਨੂੰ ਇੱਦਾਂ ਹੁੰਦਾ?
ਐਂ ਕਰਦੀਆਂ ਰਹਿੰਦੀਆਂ ਜੀ ਬਸ ਇਹ।
ਹੂੰ
ਮੈਂ ਇਹਨਾਂ ਨੂੰ ਕਿਹਾ ਵੀ ਆਪਾਂ ਭਰਾ ਤੋਂ ਕੀ ਕਰਾਉਣਾ ਜੀ, ਚੱਲ ਦੋਨੇ ਤੁਸੀਂ ਰਹੋ ਹੁਣ।
ਹੂੰ
ਦੋਨੇ ਗੁੱਡੀਆਂ ਹੀ ਰੱਖੀਆਂ ਜੀ ਮੇਰੇ ਬਸ।
ਹੂੰ। ਤੇ ਘਰ ਦਾ ਸਾਰਾ ਕੰਮ ਕਰਦੀਆਂ ਵਾਂ?
ਸਾਰਾ ਕੰਮ ਕਰਦੀਆਂ ਜੀ ਟੋਟਲ।
ਤੇ ਪੜ੍ਹਾਈ ਕਿੱਦਾਂ, ਪੜ੍ਹਾਈ ਤੇ ਕੋਈ ਫਰਕ ਤਾਂ ਨਹੀਂ ਪੈਂਦਾ?
ਨਾ ਨਾ, ਜਮੀ ਨਹੀਂ, ਪੂਰੀਆਂ ਹੁਸ਼ਿਆਰ ਆ ਜੀ ਪੜ੍ਹਾਈ 'ਚ।
ਅੱਛਾ, ਤੇ ਤੁਸੀਂ ਇੰਨੀਆਂ ਸੋਹਣੀਆਂ ਵੀਡੀਓਜ਼ ਬਣਾਉਂਦੇ ਹੋ, ਕੌਣ ਉਹ ਵੀਡੀਓ ਤੁਹਾਨੂੰ ਸਿਖਾਉਂਦਾ ਵਾ ਕਿ ਕਿੱਦਾਂ ਕਿੱਦਾਂ ਬਣਾਉਣੀ ਆ?
ਹਾਂ।
ਜਿੱਦਾਂ ਤੁਸੀਂ ਬੋਲਦੇ ਹੋ, ਇੱਕ ਡਾਇਲੋਗ ਬੋਲ ਕੇ ਸੁਣਾਓ ਕੋਈ। ਗਾਣਾ ਆਉਂਦਾ ਕੋਈ? ਭਰਾ ਤੇ ਕੋਈ ਗਾਣਾ ਸੁਣਾ ਦਿਓ।
ਜੀ, ਮਾਂ ਤੇ ਹੁੰਦਾ ਜੀ।
ਮਾਂ ਤੇ ਆਉਂਦਾ? ਚਲੋ ਮਾਂ ਤੇ ਸੁਣਾਓ।
ਜਦ ਮੈਂ ਬਾਬਲ ਦੇ ਘਰ ਜੰਮੀ, ਮੇਰੀ ਰੋਣ ਲੱਗ ਪਈ ਅੰਮੀ। ਉਹ ਜਦ ਮੈਂ ਬਾਬਲ ਦੇ ਘਰ ਜੰਮੀ, ਮੇਰੀ ਰੋਣ ਲੱਗ ਪਈ ਅੰਮੀ। ਕਹਿੰਦੀ ਜੱਗ ਦੀ ਨਜ਼ਰ ਨਕੰਮੀ, ਮੈਂ ਤੈਨੂੰ ਕਿੱਥੇ ਲੁਕਾਉਂਗੀ, ਕਿੱਥੇ ਲੁਕਾਉਂਗੀ। ਮੁੰਡਿਆਂ ਵਾਲੇ ਮੰਗਦੇ ਕਾਰਾਂ, ਮੈਂ ਕਾਰਾਂ ਕਿੱਥੋਂ ਲਿਆਉਂਗੀ, ਕਿੱਥੋਂ ਲਿਆਉਂਗੀ। 4 ਸਾਲਾਂ ਦੀ ਸੀ ਸਾਰੀ, ਨਿਕਲੀ ਮਾਂ ਵਰਗੀ ਸਚਿਆਰੀ। ਚੁੱਕ ਲਈ ਘਰ ਦੀ ਜ਼ਿੰਮੇਵਾਰੀ, ਮੰਨ ਕੇ ਧੀ ਦਿਆਂ ਕਰਮਾਂ ਨੂੰ, ਧੀ ਦਿਆਂ ਕਰਮਾਂ ਨੂੰ। ਜਿਉਂਦੇ ਸਾਰੀ ਪੁੱਤ ਵੱਖ ਹੋ ਗਏ, ਬਾਪੂ ਰੋਂਦਾ ਏ ਕਰਮਾਂ ਨੂੰ, ਰੋਂਦਾ ਏ ਕਰਮਾਂ ਨੂੰ।
ਬਹੁਤ ਸੋਹਣਾ, ਬਹੁਤ ਸੋਹਣਾ। ਜਿਨ੍ਹਾਂ ਨੇ ਵੀ ਸੁਣਿਆ ਹੋਊਗਾ ਬਹੁਤ ਤੁਹਾਨੂੰ ਦੁਆਵਾਂ ਦੇਣਗੇ। ਤੁਹਾਨੂੰ ਪਤਾ ਕਿੰਨਾ ਲੋਕ ਤੁਹਾਨੂੰ ਚਾਹੁੰਦੇ ਆ, ਕਿੰਨਾ ਤੁਹਾਨੂੰ ਦੁਆਵਾਂ ਦਿੰਦੇ ਆ। ਰੋਣਾ ਨਹੀਂ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ, ਮੁੰਡਾ ਬਣ ਕੇ ਦਿਖਾਣਾ ਵਾ, ਅੱਗੇ ਹੋਰ ਨਾਮ ਰੋਸ਼ਨ ਕਰਨਾ ਮੰਮੀ ਡੈਡੀ ਦਾ।
ਹਾਂਜੀ।
ਕੀ ਬਣਨਾ ਜ਼ਿੰਦਗੀ ਦੇ ਵਿੱਚ?
ਜੀ, ਡਾਕਟਰ।
ਡਾਕਟਰ ਬਣਨਾ ਵਾ। ਡਾਕਟਰ ਲਈ ਕੀ ਕਰਨਾ ਪੈਣਾ?
ਜੀ, ਮਰੀਜ਼ਾਂ ਦਾ ਇਲਾਜ।
ਮਰੀਜ਼ਾਂ ਦਾ ਇਲਾਜ। ਕਿੱਦਾਂ ਮਨ ਦੇ ਵਿੱਚ ਆਇਆ ਮੈਂ ਡਾਕਟਰ ਬਣਨਾ? ਕਿਸੇ ਨੂੰ ਦੇਖਿਆ ਸੀ ਕੋਈ ਚੰਗਾ ਕੰਮ ਕਰਦਾ ਸੀ?
ਹਾਂਜੀ।
ਕੀ ਦੇਖਿਆ ਸੀ?
ਜੀ, ਜਦੋਂ ਜੀ ਅਸੀਂ ਡਾਕਟਰ ਦੇ ਜਾਂਦੇ ਹੁੰਦੇ ਜੀ।
ਅੱਛਾ, ਜਦੋਂ ਤੁਸੀਂ ਡਾਕਟਰ ਦੇ ਜਾਂਦੇ, ਡਾਕਟਰ ਸੂਈ ਵੀ ਲਾਉਂਦਾ ਹੁੰਦਾ, ਡਰ ਨਹੀਂ ਲੱਗਦਾ?
ਨਾ ਜੀ।
ਤੁਸੀਂ ਵੀ ਫਿਰ ਇੱਦਾਂ ਲਾਉਂਗੇ ਮਰੀਜ਼ਾਂ ਦੇ ਸੂਈਆਂ?
ਹਾਂਜੀ।
ਹੈਂ, ਠੀਕ ਕਰਨ ਲਈ?
ਹਾਂਜੀ।
ਚਲੋ, ਰੱਬ ਕਰੇ ਤੁਸੀਂ ਡਾਕਟਰ ਬਣ ਜਾਓ। ਤੁਸੀਂ ਕੀ ਬਣਨਾ ਚਾਹੁੰਦੇ ਹੋ?
ਬਾਕੀ ਸਿਰੇ ਤਾਂ ਜੀ ਹੁਣ ਅਸੀਂ ਪੜ੍ਹਾਈ ਕਰੀ ਜਾਂਦੇ ਹਾਂ, ਬਾਕੀ ਸਿਰੇ ਰੱਬ 'ਤੇ ਡੋਰਾਂ ਗੀਆਂ।
ਹੂੰ।
ਬਾਕੀ ਸਿਰੇ ਮੇਰਾ ਸੁਪਨਾ ਪੁਲਿਸ ਵਾਲੀ ਬਣਨਾ।
ਪੁਲਿਸ ਵਾਲੀ ਬਣਨਾ ਚਾਹੁੰਦੇ ਹੋ? ਹੈਂ, ਪੁਲਿਸ ਲਈ ਕੀ ਕਰਨਾ ਪਊਗਾ ਫਿਰ? ਕੀ ਕਰੋਗੇ? ਚਲੋ ਮੰਨ ਲਓ ਤੁਸੀਂ ਬਣ ਗਏ, ਕੀ ਕਰੋਗੇ ਫਿਰ?
ਮੈਂ ਚੰਗੇ ਕੰਮ ਕਰੂੰਗੀ, ਜਿਹੜਾ ਵੀ ਨਸ਼ੇ ਪੱਤੇ ਕਰਨਗੇ ਮੈਂ ਉਹਨਾਂ ਨੂੰ ਛੁਡਵਾਉਂਗੀ ਅਤੇ ਮਤਲਬ ਫੜਾਂਗੇ, ਮਤਲਬ ਨਸ਼ੇ ਪੱਤੇ ਛਡਵਾਵਾਂਗੇ ਉਹਨਾਂ ਤੋਂ।
ਹੂੰ। ਹੂੰ। ਫੜੋਗੇ ਕਿ ਛਡਵਾਉਂਗੇ? ਨਸ਼ੇ ਪੱਤੇ ਛਡਵਾਓਗੇ। ਅੱਛਾ, ਤੇ ਜਿੱਦਾਂ ਹੁਣ ਤੁਸੀਂ ਪੜ੍ਹਦੀਆਂ ਹੋ, ਫਿਰ ਨਾਲ ਨਾਲ ਹੋਰ ਕੀ ਕਰਦੇ ਹੋ ਜ਼ਿੰਦਗੀ ਦੇ ਵਿੱਚ? ਤੁਹਾਡੀ ਡੇਲੀ ਲਾਈਫ ਜਾਣਨਾ ਚਾਹੁੰਦੇ ਹਾਂ। ਸਵੇਰੇ ਉੱਠਦੇ ਹੋ, ਫਿਰ ਕੀ ਕਰਦੇ ਹੋ?
ਮਤਲਬ ਜੀ ਅਸੀਂ ਮਤਲਬ ਇਕੱਲੀ ਵੀਡੀਓ ਨਹੀਂ ਬਣਾਉਂਦੇ, ਮਤਲਬ ਸਾਰਾ ਕੰਮ ਕਰਦੇ ਆਂਗੇ, ਪੜ੍ਹਦੀਆਂ ਵੀ ਅਸੀਂ, ਗੁਰਦੁਆਰੇ ਵੀ ਜਾਂਦੀਆਂ ਗੀਆਂ, ਮਾਂ ਬਾਪ ਦੀ ਸੇਵਾ ਵੀ ਕਰਦੀਆਂ ਗੀਆਂ।
ਹੂੰ। ਹੂੰ।
ਅਤੇ ਅਸੀਂ ਆਪਣੇ ਮਨ ਵਿੱਚ ਇਹ ਸੋਚ ਰੱਖਿਆ ਕਿ ਅਸੀਂ ਆਪਣੇ ਮੰਮਾ ਡੈਡੀ ਦਾ ਨਾਂ ਰੋਸ਼ਨ ਕਰਨਾ, ਆਪਣੇ ਪੈਰਾਂ 'ਤੇ ਆਪ ਕਾਮਯਾਬ ਹੋ ਕੇ ਦਿਖਾਉਣਾ ਸੀ।
ਹੂੰ। ਕਿੰਨੀ ਪਿਆਰੀ ਤੇ ਸਿਆਣੀ ਸੋਚ ਵਾ। ਰੱਬ ਕਰੇ ਤੁਹਾਡੀਆਂ ਸਾਰੀਆਂ ਵਿਸ਼ਿਜ਼ ਪੂਰੀਆਂ ਹੋਣ। ਤੇ ਜਿੱਦਾਂ ਤੁਸੀਂ ਵੀਡੀਓ ਬਣਾਉਂਦੇ ਹੋ, ਗੁਰਬਾਣੀ ਵੀ ਪੜ੍ਹਦੇ ਹੋ, ਪਾਠ ਕਰਦੇ ਹੋ?
ਹਾਂਜੀ।
ਮੈਂ ਸੁਣਿਆ ਤੁਸੀਂ ਬਹੁਤ ਸੋਹਣਾ ਪਾਠ ਕਰਦੇ ਹੋ।
ਹਾਂਜੀ।
ਸੁਣਾਉਂਗੇ ਫਿਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਤਿਨਾਮ ਵਾਹਿਗੁਰੂ। ਰਹਿਰਾਸ ਸਾਹਿਬ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਹੋ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਕੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ।
ਬਸ ਠੀਕ ਹੈ, ਠੀਕ ਹੈ, ਮੰਨ ਗਏ ਅਸੀਂ। ਠੀਕ ਹੈ, ਫਤਿਹ ਬੁਲਾ ਦਿਓ ਇੱਕ ਵਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਿਲਕੁਲ ਬਹੁਤ ਸੋਹਣੀ ਸੋਚ, ਬਹੁਤ ਸੋਹਣੇ ਸੰਸਕਾਰ ਤੁਹਾਨੂੰ ਮਾਪਿਆਂ ਨੇ ਦਿੱਤੇ। ਗੁਰਬਾਣੀ ਕਿਹਨੇ ਸਿਖਾਈ ਸੀ? ਪਾਠ ਕਰਨਾ ਕਿਹਨੇ ਸਿਖਾਇਆ ਸੀ?
ਜੀ, ਬਾਬਾ ਜੀ ਨੇ।
ਬਾਬਾ ਜੀ ਨੇ? ਕਿਹੜੇ ਬਾਬਾ ਜੀ ਨੇ?
ਜੀ, ਮਹਿੰਦਰ ਸਿੰਘ।
ਅੱਛਾ, ਤੁਸੀਂ ਗੁਰਦੁਆਰੇ ਜਾਂਦੇ ਸੀ?
ਹਾਂਜੀ।
ਗੁਰੂ ਘਰ ਉਹਨਾਂ ਨੇ ਸਿਖਾਇਆ?
ਹਾਂਜੀ।
ਤੁਸੀਂ ਕਿਹਾ ਸੀ ਕਿ ਮੈਂ ਸਿੱਖਣਾ ਚਾਹੁੰਦੀ ਹਾਂ, ਮੈਂ ਪੜ੍ਹਨਾ ਚਾਹੁੰਦੀ ਹਾਂ, ਕਿ ਹੋਰ ਬਹੁਤ ਸਾਰੇ ਉਹਨੂੰ ਸਿਖਾਉਂਦੇ ਆ?
ਜੀ, ਬਹੁਤ ਸਾਰੇ ਸਿਖਾਉਂਦੇ ਆ ਜੀ।
ਅੱਛਾ, ਤੇ ਫਿਰ ਸਵੇਰੇ ਸਵੇਰੇ ਉੱਠ ਕੇ ਨਹੀਂ ਪਾਠ ਕਰਦੇ ਕਿ ਸ਼ਾਮ ਨੂੰ ਕਰਦੇ ਹੋ?
ਜੀ, ਸ਼ਾਮ ਨੂੰ।
ਸ਼ਾਮ ਨੂੰ ਕਰਦੇ ਹੋ। ਸਵੇਰੇ ਉੱਠ ਕੇ ਸਕੂਲ ਜਾਣ ਦੀ ਕਾਹਲੀ ਹੁੰਦੀ ਆ?
ਹਾਂਜੀ।
ਹੈਂ, ਤੇ ਸਕੂਲ ਪੜ੍ਹਾਈ ਦੇ ਵਿੱਚ ਮਨ ਲੱਗ ਜਾਂਦਾ ਵਾ?
ਹਾਂਜੀ।
ਫਿਰ ਵੀਡੀਓ ਕਦੋਂ ਬਣਾਉਂਦੇ ਹੋ? ਇੰਨਾ ਤੁਸੀਂ ਪੜ੍ਹਦੇ ਵੀ ਹੋ, ਘਰ ਦਾ ਕੰਮ ਵੀ ਕਰਦੇ ਹੋ, ਵੀਡੀਓ ਬਣਾਉਣ ਦਾ ਸਮਾਂ ਕਿੱਦਾਂ ਮਿਲਦਾ?
ਜਦੋਂ ਜੀ ਬਸ ਘਰ ਦਾ ਕੰਮ ਕਰਦੇ ਹਾਂ, ਮਤਲਬ ਘਰ ਦਾ ਕੰਮ ਕਰਦੇ ਕਰਦੇ ਵੀਡੀਓ ਬਣਾ ਲੈਂਦੇ ਹਾਂ। ਵੀ ਹਜੇ ਵੀ ਐਂ ਹੁੰਦਾ ਕਈ ਵਾਰੀ ਵੀ ਹੈ ਨਾ, ਵੀ ਮਤਲਬ ਕਈਆਂ ਦੇ ਦਿਲਾਂ 'ਚ ਐਂ ਵੀ ਹੈ ਨਾ, ਸਿਰਫ ਇਹ ਕੰਮ ਕਰਦੀਆਂ ਹੀ, ਮਤਲਬ ਜਦੋਂ ਊਂ ਹੀ ਬਸ ਵੀਡੀਓ ਪਾਉਣ ਵਾਸਤੇ ਕੰਮ ਕਰਦੀਆਂ।
ਹੂੰ।
ਅਸੀਂ ਐਂ ਨਹੀਂ ਕਰਦੇ, ਸਿਰਫ ਅਸੀਂ ਜਦੋਂ ਵੀਡੀਓ ਮਤਲਬ ਕੰਮ ਕਰੀ ਜਾਂਦੇ ਹੋਈਏ, ਬਸ ਉਹ ਵੀ ਵੀਡੀਓ ਬਣਾ ਲੈਂਦੇ ਹਾਂ।
ਅੱਛਾ, ਮੈਨੂੰ ਇੱਕ ਡਾਇਲੌਗ ਸੁਣਾਓ। ਤੁਸੀਂ ਦੋਨੇ ਬਹੁਤ ਸੋਹਣੀ ਅਦਾਕਾਰੀ ਕਰਦੇ ਹੋ, ਹਨਾ? ਤੁਸੀਂ ਕੋਈ ਨਾ ਕੋਈ ਡਾਇਲੌਗ ਬੋਲ ਕੇ, ਜਿੱਦਾਂ ਬੋਲਦੀਆਂ ਹੋ ਤੁਸੀਂ ਦੋਨੇ, ਕੋਈ ਵੀ ਡਾਇਲੌਗ ਬੋਲ ਕੇ ਮੈਨੂੰ ਕਰਕੇ ਦਿਖਾਓ, ਕਿੱਦਾਂ ਬੋਲਦੇ ਹੋ? ਕੋਈ ਵੀ ਚੱਕ ਲਓ ਸੀਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਦੀਦੀ ਜੀ ਸਾਡੀ ਇੰਟਰਵਿਊ ਲੈਣ ਆਏ ਆ ਅਤੇ ਬਹੁਤ ਵਧੀਆ ਜੀ ਦੀਦੀ ਜੀ ਅਤੇ ਅਸੀਂ ਇਹਦੇ ਵਾਸਤੇ ਇਹਨਾਂ ਵਾਸਤੇ ਬਹੁਤ ਕੁਝ ਬਣਾਇਆ ਗਾ ਅਤੇ ਮਤਲਬ ਦੀਦੀ ਜੀ ਦਾ ਧੰਨਵਾਦ, ਮਤਲਬ ਜਿਹੜੇ ਸਾਡੀ ਇੰਟਰਵਿਊ ਲੈਣ ਆਏ ਹੈਗੇ।
ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੁਸੀਂ ਕੀ ਕਹਿਣਾ ਚਾਹੋਗੇ ਆਪਣੇ ਅੰਦਾਜ਼ ਦੇ ਵਿੱਚ ਜਿੱਦਾਂ ਤੁਸੀਂ ਵਾਇਰਲ ਹੋ?
ਅਸੀਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਦੀਦੀ ਵਾਸਤੇ ਪਹਿਲਾਂ ਤਾਂ ਹੀ ਮਟਰ ਪਨੀਰ ਬਣਾਇਆ ਜੀ, ਅਤੇ ਜੀ ਦੀਦੀ ਨੂੰ ਹੀ ਹੁਣ ਜੀ ਖਾਊਗੀ ਜੀ।
ਆ ਦੀਦੀ ਖਾਊਗੀ, ਮੈਂ ਜ਼ਰੂਰ ਖਾਊਂਗੀ। ਅੱਛਾ, ਜੀ ਜੀ ਤੁਸੀਂ ਹਰ ਗੱਲ ਦੇ ਵਿੱਚ ਲਾਉਂਦੇ ਹੋ, ਹੋਰ ਬੱਚੇ ਵੀ ਜੀ ਜੀ ਕਰਦੇ ਨੇ ਇੱਦਾਂ ਤੁਹਾਡੇ ਵਾਂਗੂ?
ਜੀ ਸਾਨੂੰ ਤਾਂ ਪਤਾ ਨਹੀਂ।
ਨਹੀਂ ਪਤਾ, ਤੁਸੀਂ ਜੀ ਜ਼ਰੂਰ ਲਾਉਂਦੇ ਹੋ ਹਨਾ? ਚੰਗਾ ਲੱਗਦਾ ਇੱਦਾਂ ਹਰ ਬੰਦੇ ਨੂੰ ਸਤਿਕਾਰ ਨਾਲ ਗੱਲ ਕਰਨਾ?
ਕਾਫੀਆਂ ਦੇ ਕਮੈਂਟ ਹੁੰਦੇ ਵੀ ਤੁਸੀਂ ਜੀ ਜੀ ਕਿਉਂ ਕਹਿੰਦੇ ਹੋ ਜੀ। ਮੇਰੀ ਮੰਮਾ ਗੀ ਮਤਲਬ ਜਿਹੜੇ ਉਹਦੇ ਪੇਕੇ ਉਹ ਸਰਦਾਰਾਂ ਦੇ ਪਿੰਡ ਵੱਸਦੇ ਹੈਗੇ ਅਤੇ ਮੇਰੇ ਮੰਮੀ ਮਤਲਬ ਜੀ ਧੁਰ ਤੋਂ ਹੀ ਮੇਰੀ ਮੰਮਾ ਜੀ ਜੀ ਕਹਿ ਸਾਨੂੰ ਸਿਖਾਉਂਦੀ ਹੈਗੀ, ਕਿਉਂਕਿ ਤੁਸੀਂ ਆਹ ਕਹਾਣੀ ਜੀ ਤਾਂ ਸੁਣੀ ਹੋ ਕਿਪਤਾ ਵੀ ਜਿਹੋ ਜਿਹੀ ਕੋਕੋ ਉਹੋ ਜਿਹੀ ਕੋਕੋ ਦੇ ਬੱਚੇ।
ਅੱਛਾ।
ਜਿਵੇਂ ਸਾਡੀ ਮੰਮਾ ਮਤਲਬ ਬੋਲਦੀ ਆ, ਉਵੇਂ ਮਤਲਬ ਸਾਡੀ ਬੋਲਬਾਣੀ ਹੈਗੀ।
ਹਾਂ। ਸੋ ਬਿਲਕੁਲ ਮੰਮੀ ਪਾਪਾ ਨੇ ਪੂਰੇ ਬੱਚੇ ਜਿਹੜੇ ਆ ਹਰ ਚੀਜ਼ ਇਹਨਾਂ ਨੂੰ ਸਿਖਾਈ ਹੋਈ ਹੈ। ਕਈ ਵਾਰ ਨਾ ਇੱਦਾਂ ਕਹਿ ਦਿੰਦੇ ਆ ਲੋਕ ਕਿ ਧੀਆਂ ਪੁੱਤ ਹੋਣ ਤਾਂ ਇਹਨਾਂ ਵਰਗੇ ਹੋਣ, ਸਾਡੇ ਬੱਚੇ ਤਾਂ ਆਖੇ ਹੀ ਨਹੀਂ ਲੱਗਦੇ, ਸਾਡੀ ਕਿਸੇ ਗੱਲ ਨੂੰ ਪਾਣੀ ਦਾ ਗਲਾਸ ਵੀ ਕਹਿ ਦਈਏ ਤਾਂ ਬੱਚੇ ਜਿਹੜੇ ਆ ਬਹਾਨਾ ਬੰਨ੍ਹ ਕੇ ਭੱਜ ਜਾਂਦੇ ਆ। ਤੁਹਾਨੂੰ ਕਦੇ ਇੱਦਾਂ ਦੀ ਮੁਸ਼ਕਿਲ ਆਈ ਆਪਣੀਆਂ ਧੀਆਂ ਦੇ ਵਿੱਚ, ਕੁਛ ਇੱਦਾਂ ਦੀ ਕਮੀ ਨਜ਼ਰ ਆਈ ਕਦੇ?
ਆਈ ਨਹੀਂ, ਜਮੀ ਨਹੀਂ ਆਈ।
ਹੂੰ।
ਪਾਣੀ ਧਾਣੀ ਜਦੋਂ ਮੈਂ ਆਉਣਾ ਕੰਮ ਤੋਂ, ਬਸ ਪਹਿਲਾਂ ਫੜਾ ਦਿੰਦੀਆਂ ਜੀ।
ਹੂੰ। ਜਿੱਦਾਂ ਇਹ ਇੰਨੀਆਂ ਸਿਆਣੀਆਂ ਗੱਲਾਂ ਕਰਦੇ ਹੋ, ਨੋ ਡਾਊਟ ਤੁਸੀਂ ਦੋਨਾਂ ਨੇ ਹੈ ਨਾ ਸੰਸਕਾਰ ਅੱਛੇ ਦਿੱਤੇ ਆ, ਲੱਗਦਾ ਧੀਆਂ ਦੇ ਵਿੱਚ ਉਹ ਚੀਜ਼ ਦੇਖਦੇ ਹੋ ਕਿ ਜਿੰਨਾ ਹੁਣ ਇਹ ਵਾਇਰਲ ਵੀ ਹੋ ਰਹੀਆਂ, ਅੱਗੇ ਜਾ ਕੇ ਹੋਰ ਵੱਡਾ ਕੁਛ ਕਰ ਸਕਦੀਆਂ, ਜੋ ਕਹਿੰਦੀਆਂ ਇਹ ਪੂਰਾ ਕਰਕੇ ਦਿਖਾਣਗੀਆਂ?
ਹਾਂ ਜੀ, ਦੀਦਾ ਹੀ ਇਹਨਾਂ ਦੇ ਵਿੱਚੋਂ ਹੁਣ ਵੀ ਜੇ ਹੁਣ ਸਾਡੀ ਇਹ ਗੱਲਬਾਤ ਮੰਨਦੀਆਂ ਨੇ, ਸਾਡੇ ਕਹਿਣੇ 'ਤੇ ਹੀ ਸਾਰਾ ਕੁਛ ਇਹ ਮਤਲਬ ਜੀ ਜੀ ਅਸੀਂ ਸਿਖਾਇਆ ਸਾਰਾ ਕੁਛ ਕਰਨਾ, ਸਾਡਾ ਕਹਿਣਾ ਮੰਨਦੀਆਂ ਨੇ ਹੁਣ।
ਹੂੰ। ਹੂੰ। ਘਰ ਦੇ ਹਾਲਾਤ ਦੀ ਅਗਰ ਮੈਂ ਗੱਲ ਕਰਾਂ ਤਾਂ ਠੀਕ ਆ, ਗੁਜ਼ਾਰਾ ਵਧੀਆ ਚੱਲ ਰਿਹਾ, ਬੱਚਿਆਂ ਦੀ ਪੜ੍ਹਾਈ ਦਾ ਕੋਈ ਔਖਾ ਤਾਂ ਨਹੀਂ ਹੁੰਦਾ ਤੁਹਾਨੂੰ?
ਨਾ ਨਾ, ਕੋਈ ਔਖਾ ਨਹੀਂ, ਵਧੀਆ ਚੱਲੀ ਜਾਂਦਾ ਜੀ।
ਵਧੀਆ ਚੱਲ ਰਿਹਾ ਵਾ। ਕੋਈ ਮਦਦ ਦੀ ਲੋੜ ਹੋਵੇ ਤੁਹਾਨੂੰ?
ਨਾ, ਕੋਈ ਲੋੜ ਨਹੀਂ ਜੀ ਮਦਦ ਦੀ।
ਨਹੀਂ ਲੋੜ। ਅੱਛਾ, ਜਿਹੜੇ ਹੋਰ ਧੀਆਂ ਵਾਲੇ ਆ ਉਹਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ? ਜਿਹੜੇ ਲੋਕ ਧੀਆਂ ਨੂੰ ਬਹੁਤ ਘੱਟ ਸਮਝਦੇ ਆ, ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਤਾਂ ਇਹੀ ਕਹਿਣੇ ਜੀ ਅਸੀਂ ਵੀ ਆਪਦੀਆਂ, ਹਾਂ, ਵੀ ਆਪਦੀ ਧੀ ਨੂੰ ਅਤੇ ਆਪਦੇ ਪੁੱਤ ਨੂੰ ਵੀ ਸਮਝਾ ਕੇ ਰੱਖਣਾ, ਵੀ ਚੰਗੀ ਸਿੱਖਿਆ ਦੇਣੀ।
ਹੂੰ। ਕੈਮਰੇ ਵੱਲ ਦੇਖ ਕੇ ਬੋਲਣਾ। ਹੂੰ। ਹੂੰ। ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ?
ਹਾਂਜੀ, ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ ਜੀ।
ਬੋਲ ਕੇ ਦੱਸੋ। ਸੋ ਬਿਲਕੁਲ ਇਹ ਥੋੜ੍ਹੇ ਕਹਿ ਸਕਦੇ ਹਾਂ ਕਿ ਅੰਦਰ ਬਹੁਤ ਵੱਡੇ ਜਜ਼ਬਾਤ ਵਾ, ਪਰ ਕਈ ਵਾਰ ਜਦੋਂ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਦੇਖਿਆ ਹੋਵੇ ਇਹ ਚੀਜ਼ਾਂ, ਕੈਮਰੇ ਦੇ ਮੂਹਰੇ ਕਿੱਦਾਂ ਬੋਲਣਾ ਵਾ, ਤਾਂ ਮਾਂ-ਬਾਪ ਜਿਹੜੇ ਥੋੜ੍ਹੇ ਸ਼ਰਮ ਜਿਹੀ ਮਹਿਸੂਸ ਜ਼ਰੂਰ ਕਰਦੇ ਆ, ਪਰ ਬੱਚਿਆਂ ਤੋਂ ਪਤਾ ਲੱਗਦਾ ਕਿ ਬੱਚੇ ਬਹੁਤ ਅੱਗੇ ਹੋ ਕੇ ਕਾਮਯਾਬ ਹੋਣਗੇ। ਤੋ ਲੋਕ ਜਿਹੜੇ ਆ ਕਾਫੀ ਜ਼ਿਆਦਾ ਕੁਛ ਲਿਖਦੇ ਵੀ ਆ। ਕੋਈ ਮੈਨੂੰ ਡਾਇਲੋਗ ਕਰਕੇ ਸੁਣਾਓਗੇ? ਜਿੱਦਾਂ ਤੁਸੀਂ ਦੋਨਾਂ ਨੇ ਐਕਟਿੰਗ ਬੜੀ ਵਧੀਆ ਕੀਤੀ ਸੀ, ਤੁਸੀਂ ਸਬਜ਼ੀ ਕੱਟ ਰਹੇ ਸੀ, ਤੁਸੀਂ ਸਬਜ਼ੀ ਬਣਾ ਰਹੇ ਸੀ, ਕੁਛ ਆਪਸ ਦੇ ਵਿੱਚ ਤੁਸੀਂ ਕੋਈ ਗੱਲ ਕਰ ਰਹੇ ਸੀ, ਉਹ ਚੀਜ਼ ਮੈਨੂੰ ਕਰਕੇ ਦਿਖਾਓ। ਕੋਈ ਸੀਨ ਜਿਹਾ,
ਉੱਚੀ ਟਾਹਲੀ 'ਤੇ ਉਹ ਵਾਲਾ ਹੋਊਗਾ।
ਜਿੱਦਾਂ ਐਕਸਪ੍ਰੈਸ਼ਨ ਵੀ ਇੱਦਾਂ ਇੱਦਾਂ ਜੋ ਕਰਦੇ ਹੁੰਦੇ ਆ।
ਚਲ
ਹੋਰ ਮੁਖਤਿਆਰ ਕਿਵੇਂ ਆ?
ਠੀਕ ਹੈ ਭੈਣੇ, ਹੋਰ ਤੂੰ ਸੁਣਾ?
ਠੀਕ ਆ।
ਹੋਰ ਕੀ ਕਰੀ ਜਾਂਦੀ ਸੀ?
ਕੁਛ ਨਹੀਂ। ਨੀ ਭੈਣੇ, ਮੇਰੀ ਦੋਹਤੀ ਦਾ ਵਿਆਹ ਹੈਗਾ, ਤੂੰ ਆਉਣਾ ਗਾ, ਆਪਾਂ ਨਾਨਕਸਰ ਕੋ ਚੱਲਾਂਗੇ।
ਹਾਂ, ਕੋਈ ਨਾ ਭੈਣੇ, ਚੱਲ ਵੜੂੰਗੀ।
ਨੀ ਭੈਣੇ, ਇੱਕ ਦੋ ਹੱਪ ਲਾ ਕੇ ਨਾ ਦੇਖ ਲਈਏ, ਉੱਥੇ ਦੋਹੇ ਦੂਹੇ ਗਾਵਾਂਗੇ।
ਹਾਂ ਭੈਣੇ, ਲਾਵਾਂਗੇ, ਪਰ ਭੈਣੇ ਕੀ ਤੇ ਗਾਈਏ?
ਨੀ ਭੈਣੇ, ਮਾਵਾਂ ਤੇ ਨਾ ਗਾਈਏ।
ਹਾਂ ਭੈਣੇ, ਆਹ ਸਹੀ ਹੈ, ਚੱਲ।
ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ, ਰੱਬਾ ਕਿਤੇ ਮਿਲੀਏ।
ਉੱਚੀ ਟਾਹਲੀ ਤੇ ਘੁੱਗੀਆਂ ਦਾ ਜੋੜਾ, ਮਾਵਾਂ ਧੀਆਂ ਦਾ ਬੁਰਾ ਏ ਵਿਛੋੜਾ, ਰੱਬਾ ਕਿਤੇ ਮਿਲੀਏ। ਲੈ ਭੈਣੇ, ਦੋਹਾ ਤਾਂ ਵਧੀਆ ਗਾ ਲਿਆ, ਹੁਣ ਆਪਾਂ ਗਾਵਾਂਗੇ, ਠੀਕ ਹੈ? ਤੁਹਾਡੇ ਨਾਨਕ ਛੱਕ ਜਾਵਾਂਗੇ।
ਨਾ ਕੋਈ ਨਾ ਭੈਣੇ, ਗਾਵਾਂਗੇ।
ਅੱਛਾ, ਤੁਸੀਂ ਇਹ ਸਭ ਗਾ ਲੈਂਦੇ ਹੋ, ਬੋਲੀਆਂ ਗਾ ਲੈਂਦੇ ਹੋ, ਗਿੱਧਾ ਪਾ ਲੈਂਦੇ ਹੋ, ਇੱਦਾਂ ਦੀਆਂ ਚੀਜ਼ਾਂ ਕਰਦੇ ਹੋ?
ਹਾਂਜੀ।
ਤੇ ਮੈਨੂੰ ਕੋਈ ਬੋਲੀ ਗਾ ਕੇ ਸੁਣਾਓ।
ਮੱਕੀ ਦੀ ਰੋਟੀ ਦੇ ਨਾਲ ਸਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਹੀਂ ਲਾਉਣਾ ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਹੀਂ ਲਾਉਣਾ ਦਾਗ ਬਾਬਲਾ।
ਵਾਹ ਬਈ ਵਾਹ! ਤੁਸੀਂ ਕੁਝ ਬੋਲਣਾ ਚਾਹੁੰਦੇ ਹੋ?
ਨਹੀਂ ਜੀ।
ਤੁਸੀਂ ਨਹੀਂ ਗਾਉਂਦੇ, ਤੁਹਾਨੂੰ ਨਹੀਂ ਪਸੰਦ?
ਨਾ ਜੀ, ਪਸੰਦ ਤਾਂ ਹੈਗੀ ਬਟ ਚਲੋ ਮੈਂ ਸੁਣਾ ਦਿੰਦੀ ਇੱਕ ਬੋਲੀ।
ਹੂੰ
ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਆ ਜਾ ਦੋਵੇਂ ਨੱਚੀਏ ਨੀ ਚਾਚੇ ਤਾਏ ਦੀ ਕੁੜੀ।
ਹੂੰ ਸੋ ਲੱਗਦਾ ਕਿ ਇਹ ਚੀਜ਼ਾਂ ਵੀ ਆਪਾਂ ਬੱਚਿਆਂ ਨੂੰ ਸਿਖਾਈਏ ਤਾਂ ਬੱਚੇ ਹੋਰ ਜ਼ਿਆਦਾ ਹੋਰ ਚੰਗੀਆਂ ਚੀਜ਼ਾਂ ਵੱਲ ਧਿਆਨ ਦੇਣਗੇ, ਚੰਗੀਆਂ ਚੀਜ਼ਾਂ ਸਿੱਖਣਗੇ, ਹੈਂ? ਨਾਲ ਦੇ ਜਦੋਂ ਤੁਸੀਂ ਸਕੂਲ ਪੜ੍ਹਦੇ ਹੋ ਤਾਂ ਨਾਲ ਦੇ ਬੱਚੇ ਆ ਜਿਹੜੇ, ਤੁਹਾਡੇ ਟੀਚਰ ਆ ਜਿਹੜੇ, ਉਹ ਤੁਹਾਨੂੰ ਕੁਝ ਕਹਿੰਦੇ ਹੁੰਦੇ ਆ ਕਿ ਤੁਸੀਂ ਬਹੁਤ ਸੋਹਣਾ ਕੰਮ ਕਰਦੇ ਹੋ ਜਾਂ ਕੀ ਕਹਿੰਦੇ ਹੁੰਦੇ ਆ?
ਹਾਂਜੀ, ਵੀ ਸਰ ਕਹਿ ਦਿੰਦੇ ਤੁਸੀਂ ਬਹੁਤ ਵਧੀਆ ਵੀਡੀਓ ਪਾਉਂਦੇ ਹੋਗੇ ਮਤਲਬ, ਅਤੇ ਹੈਪੀ ਸਰ ਆ ਜੀ ਸਾਡੇ, ਉਹ ਸਾਨੂੰ ਬਹੁਤ ਸਪੋਰਟ ਦਿੰਦੇ ਹੈਗੇ ਜੀ, ਮਤਲਬ ਬਹੁਤ ਵਧੀਆ ਵੀਡੀਓ ਪਾਉਂਦੇ ਹੋ ਐਂ ਕਹਿੰਦੇ ਹੈਗੇ।
ਹੂੰ
ਅਤੇ ਜਦੋਂ ਮਤਲਬ ਸਾਨੂੰ ਕੋਈ ਦਿੰਦਾ ਗਾ ਹੈ ਨਾ, ਤਾਂ ਉਦੋਂ ਉਹ ਐਂ ਕਹਿੰਦੇ ਹੈਗੇ ਵੀ ਬਹੁਤ ਵਧੀਆ, ਵੈਰੀ ਗੁੱਡ, ਵੀ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ।
ਹੂੰ ਹੂੰ
ਜਿਹੜੀ ਸਾਡੀ ਮਨਵੀਰ ਮੈਡਮ ਆ ਜੀ, ਉਹ ਵੀ ਸਾਨੂੰ ਬਹੁਤ ਸਪੋਰਟ ਕਰਦੇ ਹੈਗੇ।
ਹੂੰ।
ਉਹ ਮਤਲਬ ਜਦੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ ਜਾਂ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਕਹਿ ਦਿੰਦੇ ਵੀ ਤੁਸੀਂ ਸਾਥੋਂ ਪੁੱਛ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਬੋਲ ਦਿਆ ਕਰੋ, ਮਤਲਬ ਇੱਦਾਂ।
ਅੱਛਾ, ਤੁਹਾਨੂੰ ਵੀ ਕੋਈ ਕਹਿੰਦੇ ਆ ਨਾਲ ਦੀਆਂ ਸਹੇਲੀਆਂ ਜਿਹੜੀਆਂ, ਕੀ ਕਹਿੰਦੀਆਂ ਹੁੰਦੀਆਂ?
ਵੀ ਹੈ ਨਾ, ਤੂੰ ਬਹੁਤ ਸੋਹਣੀ ਵੀਡੀਓ ਪਾਉਂਦੀ ਆ।
ਬਹੁਤ ਸੋਹਣੀ ਵੀਡੀਓ ਬਣੀ ਆ। ਸੋ ਮੈਨੂੰ ਇੱਕ ਵਾਰ ਆਪਣੀ ਆਈਡੀ ਦੱਸ ਦਿਓ, ਜਿਹੜੇ ਤੁਹਾਨੂੰ ਦੇਖਦੇ ਆ ਉਹ ਤੁਹਾਨੂੰ ਫੋਲੋ ਵੀ ਕਰ ਲੈਣ, ਤੁਹਾਡੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਜਿਨ੍ਹਾਂ ਨੇ ਨਹੀਂ ਦੇਖੀਆਂ ਉਹ ਵੀ ਦੇਖ ਲੈਣ। ਕੀ ਆਈਡੀ ਦਾ
ਜੀ? ਐਸਪੀ ਸਿੰਘ ਮਹਿਕਦੀਪ ਕੌਰ।
ਤੁਹਾਡੀ?
SP Singh Mehakdeep Kaur.
ਇੱਕੋ ਹੀ ਆਈਡੀ ਆ ਦੋਨਾਂ ਦੀ। ਸੋ ਵੀ ਜਲਦੀ ਜਲਦੀ ਤੁਸੀਂ ਇਹਨਾਂ ਨੂੰ ਫੋਲੋ ਕਰਕੇ, ਜਿਨ੍ਹਾਂ ਨੇ ਨਹੀਂ ਦੇਖਿਆ, ਬਹੁਤ ਸੋਹਣਾ ਕੰਟੈਂਟ ਆ। ਅਗਰ ਤੁਸੀਂ ਆਪਣੇ ਬੱਚਿਆਂ ਨੂੰ ਦਿਖਾਓਗੇ ਇਹ ਚੀਜ਼ਾਂ ਤਾਂ ਸ਼ਾਇਦ ਤੁਹਾਡੇ ਬੱਚੇ ਜਿਹੜੇ ਆ ਕਾਫੀ ਕੁਝ ਇਹਨਾਂ ਤੋਂ ਸਿੱਖ ਪਾਉਣਗੇ। ਸੋ ਇਹ ਬੱਚੇ ਜਿਹੜੇ ਆ ਬਹੁਤ ਸੋਹਣੀਆਂ ਵੀਡੀਓਜ਼ ਵੀ ਪਾਉਂਦੇ ਆ, ਪਰ ਨਾਲ ਦੀ ਨਾਲ ਇਹ ਨਹੀਂ ਆ ਕਿ ਸਿਰਫ ਵੀਡੀਓਜ਼ ਤੇ ਹੀ ਡਿਪੈਂਡ ਆ, ਪੜ੍ਹਾਈ ਵੀ ਕਰਦੇ ਆ, ਆਪਣੇ ਘਰ ਦਾ ਕੰਮ ਵੀ ਕਰਦੇ ਆ, ਮਾਂ-ਬਾਪ ਦਾ ਪੂਰਾ ਸਾਥ ਦਿੰਦੇ ਆ ਤੇ ਵੱਡੇ ਸੁਪਨਿਆਂ ਦੀ ਉਡਾਰੀ ਭਰਨ ਦੇ ਲਈ ਇਹ ਧੀਆਂ ਦੋਨੀ ਤਿਆਰ ਨੇ। ਤਾਂ ਮਾਪਿਆਂ ਦਾ ਇਹਨਾਂ ਦੇ ਨਾਲ ਪੂਰਾ ਸਾਥ ਹੈ। ਤੁਸੀਂ ਵੀ ਇਹਨਾਂ ਧੀਆਂ ਨੂੰ ਅਗਰ ਸਪੋਰਟ ਕਰਨਾ, ਧੀਆਂ ਤੇ ਮਾਣ ਕਰਦੇ ਹੋ ਤਾਂ ਇਸ ਵੀਡੀਓ ਨੂੰ ਖੂਬ ਸ਼ੇਅਰ ਕਰਨਾ ਤਾਂ ਜੋ ਇਹਨਾਂ ਧੀਆਂ ਦਾ ਹੌਸਲਾ ਵੀ ਵਧੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਮਾਪਿਆਂ ਨੂੰ ਹੋਰ ਵੱਡਾ ਕੁਝ ਕਰਕੇ ਦਿਖਾਉਣ।